ਅਸੀਂ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਕੁਲਦੀਪ ਸਿੰਘ ਹੈ ਜੀ।
ਬਾਈ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਪਿੰਡ ਸੁਖਾਨੰਦ ਜੀ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ।
ਠੀਕ ਹੈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਆ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਆ ਜੀ।
ਦੋ ਵੈੜਾਂ ਵਿਕਾਊ ਆ। ਤੇ ਕੀ ਡਿਟੇਲ ਆ ਜੀ? ਸਭ ਤੋਂ ਪਹਿਲਾਂ ਇਧਰੋਂ ਸ਼ੁਰੂ ਕਰਦੇ ਆ। ਆਹ ਵੈੜ ਪਹਿਲਾ ਸੂਆ ਸੂਈ ਹੋਈ ਹੈ ਜੀ?
ਇਹ ਪਹਿਲਾ ਸੂਆ ਜੀ ਇਹ। ਹਾਂ ਹਾਂਜੀ, ਤੋਕੜਾ ਇਹ।
ਠੀਕ ਹੈ ਜੀ।
ਪਹਿਲਾ ਸੂਆ, ਇਹਨੂੰ ਚਾਰ ਮਹੀਨੇ ਸੂਈ ਨੂੰ ਹੋ ਗਏ ਤੇ ਦਸ ਕਿਲੋ ਦੁੱਧ ਆ ਜੀ ਇਹਦੇ ਥੱਲੇ।
ਇਹ ਚਾਰ ਮਹੀਨੇ ਹੋ ਗਏ ਸੂਈ ਨੂੰ। ਬੱਚਾ ਹੈਗਾ ਜੀ ਇਹਦੇ ਮਗਰ?
ਬੱਚਾ ਹੈ ਨਹੀਂ ਜੀ ਇਹਦਾ, ਚਾਰ ਦੰਦ ਵੱਛੀ ਹੈ ਜੀ ਇਹ।
ਮੂੰਹੋਂ ਚਾਰ ਦੰਦ ਆ ਜੀ।
ਹਾਂਜੀ ਹਾਂਜੀ।
ਤੇ ਕੋਈ ਆਪਾਂ ਬਈ ਇਹਦੇ ਸੀਮਨ ਸੂਮਨ ਜਾਂ ਟੀਕਾ ਭਰਾਇਆ ਹੋਵੇ ਇਸ ਟਾਈਮ?
ਇਹ ਟੀਕਾ ਭਰਾਇਆ ਵਾ ਜੀ, ਇੱਕ ਮਹੀਨਾ ਤੇ ਦੋ ਦਿਨ ਹੋ ਗਏ ਜੀ।
ਆਪਾਂ ਆਪ ਭਰਾਇਆ ਜੀ ਉਹ?
ਨਹੀਂ ਜੀ, ਆਪਾਂ ਜਿਹਤੋਂ ਲਿਆਂਦੀ ਹੈ ਉਹਨਾਂ ਨੇ ਭਰਾਇਆ ਵਾ, ਹਾਂਜੀ, ਉਹ ਲਿਖਿਆ ਵਾ ਜੀ।
ਮਾਲਕਾਂ ਦੇ ਦੱਸਣ ਦੇ ਮੁਤਾਬਕ। ਠੀਕ ਹੋਈ। ਤੇ ਇਸ ਟਾਈਮ ਇਹਦੇ ਹੇਠਾਂ ਦਸ ਲੀਟਰ ਦੁੱਧ ਤਿਆਰ ਹੈ।
ਹਾਂ, ਦਸ ਲੀਟਰ ਦੁੱਧ ਤਿਆਰ ਆ ਜੀ।
ਠੀਕ ਹੋ ਜੀ। ਆਪਾਂ ਆਪਣੇ ਕੋਲ ਦੇ ਰਹੀ ਹੈ ਇਸ ਟਾਈਮ ਦਸ ਲੀਟਰ ਦੁੱਧ?
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਜੀ। ਦੇਖ ਸਕਦੇ ਹੋ ਵੀ ਬਾਡੀ ਬਣਤਰ ਦੀ ਤੁਹਾਡੇ ਸਾਹਮਣੇ ਹੀ ਆ। ਥਣਾਂ ਦੀ ਕੁਆਲਿਟੀ ਸੋਹਣੀ ਆ ਬਾਈ, ਥੱਲੋਂ ਬਹੁਤ ਸਾਫ਼ ਆ ਬਾਈ।
ਸੀਲ ਪੂਰੀ ਫੁੱਲ ਆ ਜੀ, ਕੋਈ ਡੱਕਾ ਨਹੀਂ ਹੈ, ਮਰਜ਼ੀ ਵੇਖੀ ਜਾਓ।
ਕੱਢ ਲਓ ਬਾਹਰ, ਆਪਾਂ ਦਿਖਾ ਦਈਏ। ਮੂੰਹੋਂ ਵੀਰੇ ਚਾਰ ਦੰਦ ਆ, ਚਾਰ ਮਹੀਨੇ ਹੋ ਗਏ ਬਾਈ ਸੂਈ ਨੂੰ, ਪਹਿਲਾ ਸੂਆ ਸੂਈ ਹੋਈ ਆ ਤੇ ਇੱਕ ਮਹੀਨਾ ਦੋ ਦਿਨ ਹੋ ਗਏ ਵੀਰੇ ਇਹਦੇ ਟੀਕਾ ਭਰਾਏ ਨੂੰ।
ਪਹਿਲਾ ਸੂਆ ਜੀ ਇਹ।
ਠੀਕ ਹੋ ਜੀ। ਤੋਰਾ ਤੁਸੀਂ ਦੇਖ ਸਕਦੇ ਹੋ, ਦਰਮਿਆਨੇ ਕੱਦ ਦੀ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਅਡਰ ਦੀ ਕੁਆਲਿਟੀ ਸੋਹਣਾ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਆਜੋ ਬਾਈ ਜੀ। ਰੰਗ ਰੂਪ ਦੀ ਸੋਹਣੀ ਆ ਵੀਰੇ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਸੋਹਣਾ ਥਣ ਲੱਗਿਆ ਹੋਇਆ, ਥੱਲੋਂ ਸਾਫ ਆ ਬਾਈ ਜੀ।
ਦੋ ਨੂੰ ਧਾਰ ਹੈ ਪੂਰੀ ਫੁੱਲੀ ਇਹਦੀ।
ਬਾਡੀ ਬਣਤਰ ਦੀ ਚੰਗੀ ਆ, ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣਾ ਅਡਰ ਆ ਬਾਈ, ਚੰਗਾ ਥਣ ਲੱਗਿਆ ਹੋਇਆ,
ਹਾਂਜੀ, ਸੀਲ ਪੂਰੀ ਹੈ ਜੀ, ਐਨ ਕੋਈ ਡੱਕਾ ਵੀ ਐ ਜਿਵੇਂ ਮਰਜ਼ੀ ਬਹਿ ਜਾਓ ਲੈ।
ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ ਤੁਸੀਂ।
ਹਾਂ, ਉਹ ਨਹੀਂ ਕੋਈ ਗੱਲ, ਇਹਨੂੰ ਭਾਵੇਂ ਜਵਾਕ ਚੋਈ ਜਾਣ।
ਤੇ ਕੀ ਮੁੱਲ ਮੂਲ ਕਰਦੇ ਜੀ?
ਇਹਦਾ ਪੱਚੀ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਪੱਚੀ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ, ਪੱਚੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ।
ਤੇ ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਜੀ ਇਹ।
ਸੂਈ ਹੋਈ ਹੈ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹ ਦੋ ਮਹੀਨੇ ਸੂਈ ਵੇ ਜੀ, ਉਹ ਵੱਛੀ ਹੈ ਜੀ, ਇਹਦੇ ਮਗਰ ਸਿੰਗ ਦੇ ਹਜੇ ਦਿਖਾਉਣੇ ਆ ਜੀ।
ਦੋ ਮਹੀਨਿਆਂ ਦੀ ਬਾਈ ਮਗਰ ਵੱਛੀ ਆ, ਸਿੰਗ ਹਜੇ ਇਹਦੇ ਦਿਖਾਉਣੇ ਆ, ਦੋ ਮਹੀਨੇ ਹੋ ਗਏ ਸੂਈ ਨੂੰ। ਤੇ ਦੁੱਧ ਦਾ ਕੀ ਹੈ ਜੀ ਰਿਕਾਰਡ ਹੈ ਜੀ?
ਹਾਂਜੀ, ਗਿਆਰਾਂ ਕਿਲੋ ਦੁੱਧ ਆ ਜੀ ਇਸ ਲਈ।
ਆਪਾਂ ਚੋਨੇ ਆ ਜੀ ਇਸ ਟਾਈਮ ਗਿਆਰਾਂ ਲੀਟਰ ਦੁੱਧ ਦੀ ਚਵਾਈ ਹੁੰਦੀ ਹੈ।
ਹਾਂਜੀ ਹਾਂਜੀ
ਕ੍ਰਾਸ ਬਰੀਡ ਦੀ ਹੈ ਵੀਰੇ, ਕਾਲੇ ਰੰਗ ਦੀ ਹੈ, ਵੇਖ ਸਕਦੇ ਹੋ,
ਹਾਂਜੀ। ਸੀਲ ਸੂਲ ਇਹ ਵੀ ਵਧੀਆ ਹੈਗੀ ਜੀ ਪੂਰੀ, ਐ ਨਹੀਂ ਕੋਈ ਡੱਕਾ ਦਾ, ਜਿਵੇਂ ਮਰਜ਼ੀ ਭਾਵੇਂ ਉਹ ਕਰੀ ਚੱਲੋ।
ਚੰਗਾ ਥਣ ਲੱਗਿਆ ਹੋਇਆ। ਠੀਕ ਹੈ ਜੀ, ਮਾੜਾ ਕੱਢ ਲਓ ਇਹਨੂੰ ਵੀ ਬਾਹਰ।
ਚਾਰੂ ਪੂਰੀ ਫੁੱਲ ਆ ਜੀ ਇਹ, ਧਾਰ ਵੀ ਪੋਲੀ ਹੈ।
ਦੇਖ ਸਕਦੇ ਹੋ ਚੰਗੀ ਪਲੀ ਹੋਈ ਹੈ ਬਾਈ। ਵੱਛੀ ਦੇ ਹਜੇ ਵੀਰੇ ਸਿੰਗ ਦਿਖਾਉਣੇ ਆ, ਦੋ ਮਹੀਨੇ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛੀ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਕ੍ਰਾਸ ਬਰੀਡ ਦੀ ਆ, ਦਰਮਿਆਨੇ ਕੱਦ ਦੀ ਹੈ ਵੀਰੇ। ਇਸ ਟਾਈਮ ਗਿਆਰਾਂ ਲੀਟਰ ਦੁੱਧ ਤਿਆਰ ਆ, ਸੋਹਣਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ, ਤੋਰਾ ਦੇਖ ਸਕਦੇ ਹੋ ਤੁਸੀਂ।
ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਥਣ ਦੇਖ ਸਕਦੇ ਹੋ ਬਾਈ ਜੀ। ਤੇ ਇਹਦਾ ਕੀ ਮੁੱਲ ਕਰਦੇ ਹੋ ਬਾਈ ਜੀ ਆਪਾਂ?
ਇਹਦਾ ਮੁੱਲ ਤੀਹ ਹਜ਼ਾਰ ਹੈ ਜੀ।
ਇਹਦਾ ਮੁੱਲ ਤੀਹ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ ਬਾਈ ਜੀ, ਆਪਣਾ ਕੰਟੈਕਟ ਨੰਬਰ ਕਨਫਰਮ ਕਰ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਦਸ ਪੰਜ ਸੌ ਤੇਈ ਜੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।